ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਏ ਸੀ ਆਪਾਂ ਸੁਬਾਹ ਸੁਬਾਹ ਖੇਤ ਰੋਟੀ ਲੈ ਕੇ, ਤੇ ਆਪਣੇ ਬੰਦੇ ਰੇਹ ਸਿੱਟੀ ਜਾਂਦੇ ਆ ਪਹਿਲਾਂ। ਤੇ ਹਜੇ ਆਹ ਲਾਈਨ ਤਾਂ ਹਜੇ ਬਾਹਰ ਹੀ ਆਉਂਦੀ ਆ, ਨਿਕਲਦੀ ਹੋਈ ਆ। 4 ਦਿਨ ਪਛੇਤੀ ਆ, ਇੱਕ ਪਾਣੀ ਲੱਗਿਆ ਵਿਆ, ਬਸ ਐਂ ਜੇ ਆ। ਤੇ ਆਹ ਦੇ ਆਹ ਪੂਰੀ ਹਰੀ ਹੋਈ ਤਾਂ ਪੂਰੀ ਹਰੇਵਾਈ ਮਾਰਦੀ ਆ। ਆਹ ਦੇ ਇਹਨੂੰ ਹਜੇ ਇੱਕ ਪਾਣੀ ਹੀ ਲੱਗਿਆ, ਸਪਰੇਅ ਕਰਤੀ ਸੀ। ਤੇ ਆਹ ਰੇਹ ਲਾਈ ਜਾਂਦੇ ਆ, ਇਹਦੇ ਪੂਰੀ ਜਾਂਦੇ ਆ, ਵੱਟੀ ਵੱਟੀ ਪੂਰਦੇ ਹੁੰਦੇ ਆ। ਪੂਰ ਕੇ ਬਸ ਇਹਨੂੰ ਅੱਜ ਪਾਣੀ ਸਟਾਰਟ ਕਰਨਾ ਦੂਜਾ, ਫਿਰ ਉਹਨੂੰ ਨਾਲੇ ਫਿਰ ਸਪਰੇਅ ਕਰ ਦਾਂਗੇ। ਉਹ ਸਿਰਿਓਂ ਪਹਿਲਾਂ ਪਾਣੀ ਲੱਗਿਆ ਵਿਆ। ਆਹ ਲਾਈਨ ਜਾਣੀ ਕਿ ਆਪਣੀ ਆਹ ਲਾਈਨ ਨਾਲੋਂ 4 ਦਿਨ ਅਗੇਤੀ ਆ, 5 ਦਿਨ। ਆਹ ਲਾਈਨ ਆਹ 29 ਤਰੀਕ ਦੀ ਬਿਜਾਂਦ ਆ ਤੇ ਆਹ ਹੈਗੀ ਆ 2 ਦੀ, 2, 3 ਤੇ 4। 2 ਨੂੰ ਇਹ ਬੀਜਤੀ, 3 ਤੇ 4 ਨੂੰ ਉਹ 5 ਕਿੱਲੇ ਬੀਜੇ ਗਏ ਸੀ। ਤੇ ਜਾਣੀ ਕਿ ਇਹ 2 ਨੂੰ ਆ, ਅੱਧੀ 2 ਨੂੰ ਆ, ਕੁਛ 3 ਨੂੰ ਆ। ਤੇ ਬਸ ਫਿਰ ਉਹ 3 ਨੂੰ 5 ਕਿੱਲੇ ਲਾਸਟ ਬੀਜੇ ਗਏ ਸੀ। ਤੇ ਬਹੁਤ ਵਧੀਆ ਜਰਮੀਨੇਸ਼ਨ ਹੋਈ ਆ ਦੇਖੋ, ਕਿਉਂਕਿ ਸਾਤੋਂ ਪਾਣੀ ਥੋੜ੍ਹਾ ਜਿਹਾ ਲੇਟ ਹੋ ਗਿਆ, ਕਿਉਂਕਿ ਲੇਬਰ ਦਾ ਕਰਕੇ। ਤੇ ਕਿਉਂਕਿ ਖਾਲ ਤਾਂ ਸਾਡੇ ਦੂਜੇ ਜਿੰਦਰੇ ਨਾਲ ਹੀ ਤਵਿਆਂ ਵਾਲੇ ਨਾਲ ਬਹੁਤ ਨਜ਼ਾਰਾ ਆਇਆ ਵੀ ਉਹ ਨਹੀਂ ਕੋਏ ਜੇ ਕੱਢਣੇ ਪਏ। ਤੇ ਫਿਰ ਵੀ ਸਿਰੇ ਸੁਰੇ ਲਾਉਣ ਦਿਆਂ ਨੂੰ ਦੇਖੋ ਐਂ ਆਹ ਕੋਲ ਜਿਹੜਾ ਘਾਹ ਘੂਹ ਸੀਗਾ ਦੂਜਾ ਸਭ ਮੱਚ ਮੁੱਚ ਗਿਆ। ਤੇ ਜਿਹੜਾ ਝੋਨਾ ਝੂਨਾ ਵੀ ਹਰਾ ਹੋਇਆ ਸੀ, ਨਦੀਨ ਕੋਈ ਨਹੀਂ। ਤੇ ਬਸ ਅੱਜ ਸਿਰੋਂ ਮੋਟਰ ਚਲਾ ਦੇਣੀ ਅੱਜ ਪਾਣੀ ਨੂੰ, ਤੁਹਾਨੂੰ ਸਿਰਿਓਂ ਵੀ ਦਿਖਾਉਣਾ। ਤੇ ਬਸ ਇੱਧਰੋਂ ਰੇਹ ਬਸ ਲਾਈ ਤੁਰੇ ਆਉਂਦੇ ਆ ਉਹਦੇ ਪੂਰ। ਪਹਿਲਾ ਰੇਹ ਹੀ ਅਸੀਂ ਵੱਟੀ ਪੂਰਦੇ ਹੁੰਦੇ ਆ ਬਸ, ਮੁੜ ਕੇ ਤਾਂ ਬਸ ਛਿੱਟੇ ਤੇ ਹੀ ਲਾ ਦੇਣਾ। ਤੇ ਦੇਖੋ ਆਹ ਸਿਰੇ ਦਾ ਇੰਨਾ ਫਰਕ ਆ ਵੀ ਉਹ ਸਿਰੇ ਨਾਲੋਂ ਆਹ ਲਾਈਨ 'ਚ ਹੀ ਬਜਾਂਦ ਇੱਕ ਦਿਨ ਦੀ ਆ ਪਾਣੀ ਦਾ, ਜਾਣੀ ਕਿ ਆਹ ਪਾਣੀ ਇੱਕ ਦਿਨ ਪਹਿਲਾਂ ਲੱਗਿਆ ਵਿਆ, ਉਹ ਸਿਰੇ ਪਾਣੀ ਇੱਕ ਦਿਨ ਬਾਅਦ 'ਚ ਆ। ਦੇਖੋ ਸੇਜੇ ਦਾ ਵੀ ਤੇ ਜਰਮੀਨੇਸ਼ਨ ਦਾ ਵੀ ਫਰਕ ਆ, ਕਿਉਂਕਿ ਪਾਣੀ ਬਿਜਾਈ ਤੋਂ ਆਪਾਂ ਤੋਂ ਛੇਵੇਂ ਸੱਤਵੇਂ ਦਿਨ ਲੱਗਿਆ। ਤੇ ਕਹਿੰਦੇ ਲਾਉਣਾ ਵੀ ਛੇਵੇਂ ਸੱਤ, ਅੱਗੇ ਅਸੀਂ ਦੂਜੇ ਤੀਜੇ ਦਿਨ ਹੀ ਲਾ ਦਿੰਦੇ ਆ, ਕਹਿੰਦੇ ਛੇਵੇਂ ਸੱਤ ਦਿਨ ਜੇ ਗਿੱਲ ਆ ਤਾਂ ਜ਼ਮੀਨ 'ਚ। ਦੇਖੋ ਇਹ ਜਮਾਂ ਵੱਟਾਂ ਐ ਭਰ ਆਏ, ਦੇਖੋ ਨਾਲੇ ਕੰਨੀ ਵਾਲੀ ਵੱਟ ਐ ਰਹਿੰਦੀ ਹੁੰਦੀ ਆ, ਦੇਖੋ ਇਹ ਕੰਨੀ ਵਾਲੀ ਵੱਟ ਵੀ ਇੱਥੋਂ ਦੇਖੋ, ਇੱਧਰ ਆਪਣੇ ਆ ਦੂਜਿਆਂ ਦੇ ਆ ਗਏ। ਹਜੇ ਇਹਨਾਂ ਨੇ ਤਾਂ ਸਪਰੇਅ ਸਪਰੂ ਵੀ ਕਰਨੀ ਆ, ਬਿਜਾਂਦ ਇਕੱਠਿਆਂ ਦੀ ਹੋਈ ਆ, ਹਜੇ ਇਹਨਾਂ ਦੇ ਘੱਟ ਨਿਕਲੇ ਆ। ਤੇ ਦੇਖੋ ਅੱਜ ਮੈਂ ਇੱਧਰ ਆ ਸਾਂਝੀ ਵੱਟ ਆ, ਆਹ ਦੇਖੋ, ਆਹ ਵੱਟ ਦੇਖੋ ਸਿਰੇ ਤਾਈਂ ਆਏ ਸਿਆੜ ਫੁੱਲ ਭਰ ਆਏ। ਬਾਅਦ 'ਚ ਇਹਨਾਂ ਨੂੰ ਦੂਜਾ ਪਾਣੀ ਛੱਡਣਾ, ਫਿਰ ਆਪਾਂ ਸਪਰੇਅ ਕਰਾਂਗੇ ਇਹਨਾਂ ਤੇ। ਤੇ ਬਹੁਤ ਵਧੀਆ।
ਜਰਮੀਨੇਸ਼ਨ ਤਾਂ ਹੋ ਆਈ, ਪਰ ਰੇਹ ਲਾਤਾ ਇਹਨਾਂ ਤੇ, ਤੇ ਬਸ ਹੁਣ ਆਪਾਂ ਅੱਜ ਪਾਣੀ ਲਾਵਾਂਗੇ ਦੂਜਾ। ਤੇ ਘਾਹ ਵਾਲੀ ਆਪਣੀ ਵੱਜੀ ਵੀ ਆ, ਘਾਹ ਘੂ ਹੈ ਨਹੀਂ, ਕਿਉਂਕਿ ਇਹ ਚ ਵਾਹਣ ਚ ਆਲੂ ਲੱਗਦਿਆਂ ਨੂੰ ਵੀ ਪੰਜਵਾਂ ਛੇਵਾਂ ਸਾਲ ਆ। ਉਹ ਇੱਧਰਲੇ ਵਾਹਣ ਨੂੰ ਤਾਂ 7-8 ਸਾਲ ਹੋ ਗਏ, 7 ਸਾਲ ਹੋ ਗਏ, ਇੱਧਰਲੇ 6 ਸਾਲ ਹੋ ਗਏ, 7। ਇਹਦੇ ਚ ਹੋ ਗਏ ਵੱਧ ਟਾਈਮ ਆਹ ਲਾਈਨ ਚ। ਆਹ ਲਾਈਨ 2 ਸਾਲ ਬਾਅਦ ਚ ਲਾਉਣ ਲੱਗੇ ਆ, ਆਹ ਲਾਈਨ 2 ਸਾਲ ਪਹਿਲਾਂ। ਯਾਨੀ ਕਿ ਇਹ ਚ 5 ਕੁ ਹੋਏ ਆ, ਇਹ ਚ 7 ਹੋ ਗਏ। ਅਸੀਂ ਵੀਡੀਓ ਨੂੰ ਇੱਥੇ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।